ਆਹ ਦੇਖੋ, ਗੋਰਿਆਂ ਦੇ ਘਰ ਜਿਹੜੇ ਲੱਗਦੇ ਆ, ਉਹਨਾਂ ਦੇ ਪਿੱਛੇ ਆਹ ਪਾਰਕ ਲੱਗਦੀ ਆ। ਤੁਸੀਂ ਆਪ ਹਿਸਾਬ ਲਾ ਸਕਦੇ ਆ ਕਿ ਉਹ ਕਿਹੜੀ ਜੰਨਤ ਦੇ ਵਿੱਚ ਰਹਿੰਦੇ ਪਏ ਆ। ਜਦੋਂ ਅਸੀਂ ਪਾਰਕ ਦਾ ਨਾਮ ਲੈਂਦੇ ਆ ਤਾਂ ਸਾਡੇ ਦਿਮਾਗ 'ਚ ਇਹੀ ਖਿਆਲ ਆਉਂਦਾ ਹੁੰਦਾ ਹੈ ਕਿ ਮੈਨ ਮੇਡ ਪਾਰਕਸ ਹੋਣਗੀਆਂ, ਪਰ ਫਿਰ ਅਸੀਂ ਉੱਥੇ ਹੀ ਆ ਗਏ ਜਿਵੇਂ ਅਸੀਂ ਪਹਿਲਾਂ ਉਹ ਵਾਲੇ ਰਸਤੇ ਥਾਣੀ ਗਏ, ਆਵਾਂਗੇ ਉਧਰ ਚੱਲਦੇ ਆ, ਉਧਰੋਂ ਵੀ ਇਹ ਰਸਤਾ ਆ ਗਿਆ।
ਆਹ ਕਿੰਨਾ ਸਾਫ਼ ਹੈ ਨਾ ਪਾਣੀ।
ਅਸੀਂ ਹੁਣ ਆਵਾਂਗੇ ਇੱਧਰ ਚੱਲਦੇ ਆ, ਇੱਧਰ ਵੀ ਇਹ ਰਸਤਾ ਆ ਗਿਆ। ਅਸੀਂ ਘਰੋਂ ਨਾਲ ਕਾਫੀ ਬਣਾ ਕੇ ਲੈ ਕੇ ਆਏ ਸੀਗੇ ਤੇ ਅਸੀਂ ਹੁਣ ਕਾਫੀ ਪੀਣ ਲੱਗੇ ਆ। ਤੇ ਕਾਫੀ ਕਾਫੀ ਦੇ ਨਾਲ ਵੀ ਸਾਡੇ ਨਾਲ ਟ੍ਰੈਜੇਡੀ ਹੋਈ ਸੀਗੀ, ਉਹ ਵੀ ਤੁਹਾਨੂੰ ਦੱਸਦੇ ਆ, ਪਰ ਪਹਿਲਾਂ ਕਾਫੀ ਦਾ ਕੱਪ ਲੈ ਲਈਏ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਸੀਗੇ ਇਨਵਰਗਰੀ ਪਾਰਕ ਥੋੜਾ ਹਾਈਕਿੰਗ ਕਰਨ, ਪਰ ਸਾਡੀ ਹਾਈਕਿੰਗ ਕਿਸੇ ਹੋਰ ਹੀ ਤਰੀਕੇ ਨਾਲ ਹੋ ਗਈ, ਕਿਉਂਕਿ ਜਿਹੜੇ ਅਸੀਂ ਐਡਰੈਸ ਤੇ ਆਏ ਸੀਗੇ ਉਸ ਐਡਰੈਸ ਤੇ ਕੋਈ ਵੀ ਰਸਤਾ ਨਹੀਂ ਸੀਗਾ। ਤੇ ਹੁਣ ਅਸੀਂ ਅੱਗੇ ਅੱਧੇ ਘੰਟੇ ਦੀ ਵਾਕ ਕਰਕੇ ਜਾਂਦੇ ਪਏ ਆ, ਬਟ ਜਿਹੜਾ ਵਿਊ ਹੈ ਨਾ ਇੱਥੇ ਦਾ, ਉਹ ਬਹੁਤ ਵਧੀਆ ਆ। ਮਤਲਬ ਜੋ ਚੀਜ਼ਾਂ ਅਸੀਂ ਸੋਚ ਕੇ ਆਉਂਦੇ ਹੁੰਦੇ ਆ ਉਹ ਚੀਜ਼ਾਂ ਤਾਂ ਨਹੀਂ ਹੁੰਦੀਆਂ, ਪਰ ਜਿਹੜੀਆਂ ਚੀਜ਼ਾਂ ਸਾਨੂੰ ਰਸਤੇ 'ਚ ਮਿਲਦੀਆਂ ਆ ਉਹ ਬਹੁਤ ਵਧੀਆ ਹੁੰਦੀਆਂ ਆ। ਅਸੀਂ ਹੁਣ ਇਹ ਰਸਤਾ ਉਤਰੀ ਜਾਂਦੇ ਆ, ਕਿਉਂਕਿ ਜਿਹੜੀ ਬੱਸ ਨੇ ਆਉਣਾ ਸੀਗਾ ਉਹ ਅੱਧਾ ਘੰਟਾ ਲੇਟ ਸੀਗੀ, ਤਾਂ ਅਸੀਂ ਇਹੀ ਸੋਚਿਆ ਕਿ ਓਨਾ ਟਾਈਮ ਅਸੀਂ ਤੁਰ ਕੇ ਹੀ ਚਲੇ ਜਾਂਦੇ ਆ। ਤੇ ਹੁਣ ਇਹ ਆ ਜੀ ਸਾਰਾ ਗੋਰਿਆਂ ਦਾ ਇਲਾਕਾ। ਤੇ ਹੁਣ ਇਹ ਜੈਵੀਰ ਹੈ ਕਿੱਥੇ ਵੈਸੇ?
ਇਹ ਪਟੋਲੋ।
ਪਟੋਲੋ ਬ੍ਰਿਜ ਹਨਾ, ਉਹ ਸਾਹਮਣੇ ਪਟੋਲੋ ਬ੍ਰਿਜ ਆ ਤੇ ਇੱਥੇ ਫਰੇਜ਼ਰ ਰਿਵਰ ਵਗਦੀ ਆ ਹਨਾ। ਤੇ ਆਹ ਸਾਰੇ ਗੋਰਿਆਂ ਦੇ ਘਰ ਆ ਤੇ ਗੋਰੇ ਇੰਨੇ ਸ਼ਾਂਤ ਪਾਸੇ ਰਹਿਣਾ ਪਸੰਦ ਕਰਦੇ ਆ। ਤੇ ਮੇਰੇ ਨਾਲ ਹੈ ਜੈਵੀਰ, ਜਿਹਨੂੰ ਮੈਂ ਕਹਿੰਨੀ ਆ ਜੈਵੀਰ ਚੱਲ ਆਪਾਂ ਇੱਥੇ ਚੱਲੀਏ, ਤੇ ਉਸੇ ਵੇਲੇ ਵਿਚਾਰਾ ਹਾਂ। ਸਾਨੂੰ ਹੁਣ ਰਸਤਾ ਤਾਂ ਦਿਖਿਆ ਆ, ਪਤਾ ਨਹੀਂ ਹੁਣ ਇਹ ਕਿਹੜੀ ਪਾਰਕ ਦਾ ਆ, ਅਸੀਂ ਅੰਦਰ ਜਾ ਕੇ ਦੇਖ ਲੈਨੇ ਆ ਕਿ ਅੰਦਰ ਕੀ ਮਿਲਦਾ ਆ। ਜਦੋਂ ਅਸੀਂ ਪਾਰਕ ਦਾ ਨਾਮ ਲੈਂਦੇ ਆ ਤਾਂ ਸਾਡੇ ਦਿਮਾਗ 'ਚ ਇਹੀ ਖਿਆਲ ਆਉਂਦਾ ਹੁੰਦਾ ਹੈ ਕਿ ਮੈਨ ਮੇਡ ਪਾਰਕਸ ਹੋਣਗੀਆਂ, ਪਰ ਇੱਥੇ ਜਿਹੜੀਆਂ ਪਾਰਕਸ ਨੇ ਉਹ ਬਿਲਕੁਲ ਡਿਫਰੈਂਟ ਨੇ।
ਆਹ ਕਿੰਨਾ ਸਾਫ਼ ਹੈ ਨਾ ਪਾਣੀ।
ਅੱਜ ਤੁਹਾਨੂੰ ਇਹੀ ਦਿਖਾਉਂਦੇ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਆਹ ਵਿਊ ਦੇਖੋ,
ਪਾਣੀ ਕਿੰਨਾ ਸਾਫ਼।
ਆਹ ਕ੍ਰੀਕ ਆਉਂਦੀ ਆ ਕਿਸੇ ਪਾਸਿਓਂ ਤੇ ਪਾਣੀ ਕਿੰਨਾ ਕਲੀਨ ਆ। ਹੂੰ
ਮੱਥਾ ਟੇਕਣ ਲੱਗ ਪਏ।
ਟੇਕ ਲਾ ਜੇ ਟੇਕਿਆ ਜਾਂਦਾ ਸੀ।
ਵਾਓ, ਸਕਦੇ ਆ ਦਰਖਤਾਂ ਦੇ ਉੱਪਰ ਕਿੱਦਾਂ ਕਾਈ ਜੰਮੀ ਹੋਈ ਆ। ਮੀਂਹ ਬਹੁਤ ਪੈਂਦੇ ਆ ਇੱਥੇ ਤੇ ਆ ਇੰਨਾ ਸੋਹਣਾ ਆ ਨਾ, ਇੰਨਾ ਸ਼ਾਂਤਮਈ। ਓ ਆਹ ਦੇਖੋ, ਗੋਰਿਆਂ ਦੇ ਘਰ ਜਿਹੜੇ ਲੱਗਦੇ ਆ, ਉਹਨਾਂ ਦੇ ਪਿੱਛੇ ਆ ਪਾਰਕ ਲੱਗਦੀ ਆ। ਤੁਸੀਂ ਆਪ ਹਿਸਾਬ ਲਾ ਸਕਦੇ ਆ ਕਿ ਉਹ ਕਿਹੜੀ ਜੰਨਤ ਦੇ ਵਿੱਚ ਰਹਿੰਦੇ ਪਏ ਆ।
ਐਵੇਂ ਨਹੀਂ ਲੋਕੀ ਬਿਮਾਰ ਹੁੰਦੇ, ਹਵਾ ਹੀ ਬਹੁਤ ਸਾਫ਼ ਆ।
ਐਵੇਂ ਆ ਕਹਿੰਦਾ ਹਵਾ ਬਹੁਤ ਸਾਫ਼ ਆ, ਲੋਕੀ ਐਵੇਂ ਨਹੀਂ, ਐਵੇਂ ਤਾਂ ਨਹੀਂ, ਐਵੇਂ ਲੋਕੀ ਐਵੇਂ ਤਾਂ ਨਹੀਂ ਠੀਕ ਹੁੰਦੇ, ਇਹ ਕਹਿਣਾ ਸੀਗਾ,
ਠੀਕ ਠੀਕ ਆਹੋ।
ਐਵੇਂ ਤਾਂ ਨਹੀਂ ਠੀਕ ਰਹਿੰਦੇ। ਦੋ ਰਸਤੇ ਸੀਗੇ, ਜਾਵੀਰ ਕਹਿੰਦਾ ਕਿੱਧਰ ਜਾਣਾ, ਮੈਂ ਕਿਹਾ ਇੱਧਰ ਚੱਲਦੇ ਆ। ਉਹ ਤੇਰੀ, ਇਹਦੀ ਤਾਂ ਚੜ੍ਹਾਈ ਬਹੁਤ ਆ। ਓ ਮਾਈ ਗॉड, ਇਹਨਾਂ ਨੇ ਦਰਖਤ ਨੂੰ ਘੜ ਕੇ ਕਿੰਨਾ ਸੋਹਣਾ ਸਕਲਪਚਰ ਬਣਾਇਆ ਆ। ਦਿਖਾਉਣੀ ਆ, ਇੱਕ ਮਿੰਟ। ਆਹ ਦੇਖੋ, ਓ ਓ ਵੀਡੀਓ ਬਣਾਉਂਦਾ ਪਿਆ। ਨਹੀਂ, ਓਹ ਜੈਵੀਰ, ਕਿੱਦਾਂ ਦਾ ਲੱਗ ਰਿਹਾ ਹੈ? ਦੱਸ ਮੈਨੂੰ, ਸਹੀ ਸਹੀ ਦੱਸੀ।
ਛੱਲੀਆਂ ਪਈਆਂ, ਛੱਲੀਆਂ ਪਈਆਂ।
ਹੈ ਖੱਲੀਆਂ ਪੈ ਗਈਆਂ, ਘਰ ਜਾ ਕੇ ਪਤਾ ਲੱਗੂਗਾ ਬਾਕੀ ਤਾਂ। ਵੀ ਪੌੜੀਆਂ ਖਤਮ ਕਰਦੇ ਹੋਏ ਅਸੀਂ ਪਹੁੰਚ ਗਏ ਇਸ ਵਿਊ ਤੇ। ਇੱਥੇ ਨਾ ਜਿਹੜੇ ਲੋਕੀ ਸਾਈਕਲਿੰਗ ਕਰਦੇ ਆ, ਉਹਨਾਂ ਦੇ ਲਈ ਇਹਨਾਂ ਨੇ ਬਹੁਤ ਆ ਵਧੀਆ ਟ੍ਰੇਲ ਬਣਾਏ ਹੋਏ ਆ। ਆ ਬਣਾਉਂਦੇ ਪਏ ਆ, ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਆ। ਤੇ ਆਹ ਦੇਖੋ ਉੱਚੀਆਂ ਜੀਆਂ ਪਹਾੜੀਆਂ, ਫੇਰ ਥੱਲੇ। ਇੱਥੇ ਬਹੁਤ ਸਾਈਕਲਿਸਟ ਆਉਂਦੇ ਆ, ਪਰ ਹੁਣ ਇੱਥੇ ਕੰਮ ਚੱਲਦਾ ਪਿਆ ਆ, ਇਸ ਕਰਕੇ ਜਿਹੜਾ ਸਾਈਕਲ ਟ੍ਰੇਲ ਆ ਉਹ ਇਹਨਾਂ ਦੇ ਵੱਲੋਂ ਬੰਦ ਕੀਤਾ ਹੋਇਆ। ਅਸੀਂ ਇਸ ਟ੍ਰੇਲ ਨੂੰ ਫੋਲੋ ਕਰੀ ਜਾ ਰਹੇ ਹਾਂ ਤੇ ਅੱਗੇ ਇਹ ਟ੍ਰੇਲ ਰੈਜ਼ੀਡੈਂਸ਼ੀਅਲ ਏਰੀਆ ਦੇ ਨਾਲ ਲੱਗ ਜਾਂਦੀ ਆ। ਜੈਵੀਰ ਕਿੱਥੇ ਗਿਆ? ਫਿਰ ਅਸੀਂ ਉੱਥੇ ਹੀ ਆ ਗਏ ਜੈਵੀਰ। ਅਸੀਂ ਪਹਿਲਾਂ ਉਹ ਵਾਲੇ ਰਸਤੇ ਥਾਣੀ ਗਏ, ਆਵਾਂਗੇ ਉਧਰ ਚੱਲਦੇ ਆ, ਉਧਰੋਂ ਵੀ ਇਹ ਰਸਤਾ ਆ ਗਿਆ। ਅਸੀਂ ਹੁਣ ਆਵਾਂਗੇ ਇੱਧਰ ਚੱਲਦੇ ਆ, ਇੱਧਰ ਵੀ ਇਹ ਰਸਤਾ ਆ ਗਿਆ।
ਅਸੀਂ ਜਾਣਾ ਉਹ ਪਹਾੜ ਤੇ, ਤੇ ਪੌੜੀਆਂ ਫੇਰ ਆ ਗਈਆਂ। ਇੰਨੀਆਂ ਪੌੜੀਆਂ ਚੜ੍ਹ ਕੇ ਅਸੀਂ ਇਸ ਵਿਊ ਤੇ ਪਹੁੰਚੇ ਆ ਤੇ ਅੱਗੇ ਉਹ ਹੈਗਾ ਹੈ ਗੋਰਿਆਂ ਦੇ ਘਰ। ਤੇ ਜਿਹੜਾ ਇਹ ਇਨਵਰਜਰੀ ਪਾਰਕ ਹੈ, ਇਹ ਲਗਭਗ ਬਾਨਵੇਂ ਏਕੜ ਦੇ ਵਿੱਚ ਫੈਲਿਆ ਹੋਇਆ ਤੇ ਇਹਦੀਆਂ ਜਿਹੜੀਆਂ ਸਾਰੀਆਂ ਸਾਈਟਸ ਨੇ, ਉਹ ਰੈਜ਼ੀਡੈਂਸ਼ੀਅਲ ਏਰੀਆ ਦੇ ਨਾਲ ਲੱਗਦੀਆਂ ਨੇ, ਤਾਂ ਜੋ ਲੋਕੀ ਜਿਹੜੇ ਨੇ ਉਹ ਈਜ਼ੀਲੀ ਆਪਣੇ ਪਾਰਕ ਦੇ ਨਾਲ ਜੁੜੇ ਰਹਿਣ, ਨੇਚਰ ਦੇ ਨਾਲ ਜੁੜੇ ਰਹਿਣ। ਲੋਕੀ ਇੱਥੇ ਐਕਸਰਸਾਈਜ਼ ਕਰਨ ਆਉਂਦੇ ਨੇ, ਘੁੰਮਣ ਆਉਂਦੇ ਨੇ, ਹਨਾ, ਤੇ ਹੋਰ ਵੀ ਬਹੁਤ ਚੀਜ਼ਾਂ। ਤੇ ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਾ। ਐਡਵੈਂਚਰ ਸੀਗਾ ਮੇਰੇ ਲਈ ਤਾਂ ਬਹੁਤ ਜ਼ਿਆਦਾ, ਕਿਉਂਕਿ ਇੰਨੀਆਂ ਪੌੜੀਆਂ ਕਾਫੀ ਟਾਈਮ ਹੋ ਗਿਆ ਇਦਾਂ ਨਹੀਂ ਚੜ੍ਹੇ ਤੇ ਸਾਹੋ ਸਾਹੀ ਹੋ ਗਏ ਸੀਗੇ। ਤੇ ਪਰ ਸਾਨੂੰ ਹੁਣ ਭੁੱਖ ਲੱਗੀ ਸੀਗੀ, ਅਸੀਂ ਪਹਿਲਾਂ ਐਪਲ ਖਾ ਲਿਆ। ਅਸੀਂ ਘਰੋਂ ਨਾਲ ਕਾਫੀ ਬਣਾ ਕੇ ਲੈ ਕੇ ਆਏ ਸੀਗੇ ਤੇ ਅਸੀਂ ਹੁਣ ਕਾਫੀ ਪੀਣ ਲੱਗੇ ਹਾਂ। ਤੇ ਕਾਫੀ ਕਾਫੀ ਦੇ ਨਾਲ ਵੀ ਸਾਡੇ ਨਾਲ ਟ੍ਰੈਜਡੀ ਹੋਈ ਸੀਗੀ, ਉਹ ਵੀ ਤੁਹਾਨੂੰ ਦੱਸਦੇ ਆ, ਪਰ ਪਹਿਲਾਂ ਕਾਫੀ ਦਾ ਕੱਪ ਲੈ ਲਈਏ। Coffee with this view. Coffee ਦੀ ਸਾਡੇ ਨਾਲ ਇਹ ਟ੍ਰੈਜਡੀ ਹੋਈ ਸੀ ਕਿ ਘਰੋਂ ਮੈਂ ਕਾਫੀ ਤਾਂ ਬਣਾ ਲਈ ਸੀਗੀ, ਪਰ ਡਿਸਪੋਜ਼ੇਬਲ ਗਲਾਸ ਜਾਂ ਦੂਸਰੇ ਗਲਾਸ ਲੈਣੇ ਭੁੱਲ ਗਈ ਸੀਗੀ। ਅਸੀਂ ਬੈਗ ਦੇ ਵਿੱਚ ਨਹੀਂ ਪਾਏ ਸੀਗੇ। ਸਾਨੂੰ ਬੱਸ ਦੇ ਵਿੱਚ ਬੈਠਿਆਂ ਨੂੰ ਯਾਦ ਆਇਆ, ਯਾਰ, ਡਿਸਪੋਜ਼ੇਬਲ ਗਲਾਸ ਜਾਂ ਕੱਪ ਤਾਂ ਆਪਾਂ ਲਏ ਹੀ ਨਹੀਂ। ਫਿਰ ਮੈਂ ਇਹਨੂੰ ਕਹਾਂ ਜੈਵੀਰ ਨੂੰ, ਜੈਵੀਰ, ਇੱਥੇ ਕੋਈ ਸਟੋਰ ਵਗੈਰਾ ਹੈਗਾ ਜਿੱਥੋਂ ਆਪਾਂ ਲੈ ਲਈਏ? ਸਟੋਰ ਤਾਂ ਹੈਗੇ ਆ, ਪਰ ਉੱਥੇ ਤੁਹਾਨੂੰ ਪੂਰਾ ਪੈਕ ਮਿਲਦਾ ਆ, ਇੰਡੀਆ ਵਾਂਗੂ ਨਹੀਂ ਕਿ ਤੁਸੀਂ ਕਿਸੇ ਵੀ ਸਟੋਰ ਤੋਂ ਕਿ ਹਾਂਜੀ ਸਾਨੂੰ ਇੱਕ ਦੋ ਹੀ ਚਾਹੀਦੇ ਆ, ਸਾਨੂੰ ਇੰਨੇ ਹੀ ਦੇ ਦਿਓ। ਇੱਥੇ ਆਹ ਚੀਜ਼ਾਂ ਦੀ ਇਨਕਨਵੀਨੀਅੰਸ ਬਹੁਤ ਆ। ਬਾਕੀ ਚਲੋ ਚੀਜ਼ਾਂ ਵਧੀਆ ਨੇ, ਹੈਲਥ ਵਾਈਜ਼ ਤੁਸੀਂ ਸਹੀ ਰਹਿੰਦੇ ਆ, ਹੋਰ ਵੀ ਚੀਜ਼ਾਂ ਹੈਗੀਆਂ ਨੇ, ਵਧੀਆ ਨੇ, ਪਰ ਕੁਛ ਕੁ ਚੀਜ਼ਾਂ 'ਚ ਇੰਡੀਆ ਦੀ ਬਹੁਤ ਯਾਦ ਆਉਂਦੀ ਆ। ਤੇ ਫਿਰ ਅਸੀਂ ਕੀ ਕੀਤਾ? ਫਿਰ ਅਸੀਂ ਸਬਵੇ ਗਏ, ਉੱਥੋਂ ਅਸੀਂ ਫਾਊਂਟੇਨ ਲਏ ਦੋ, ਸਾਢੇ ਪੰਜ ਡਾਲਰ ਦੇ, ਸਾਢੇ ਪੰਜ ਡਾਲਰ ਦੇ ਦੋ ਫਾਊਂਟੇਨ ਲਏ ਤੇ ਇੱਕ ਤਾਂ ਜੈਵੀਰ ਨੇ ਪੀ ਲਿਆ ਸੀਗਾ, ਇੱਕ ਅਸੀਂ ਡੋਲ ਦਿੱਤਾ।
ਹੂੰ।
ਤੇ ਅਸੀਂ ਫਿਰ ਇਹ ਕੱਪਾਂ ਦੇ ਵਿੱਚ ਹੁਣ ਕੌਫੀ ਪਾ ਕੇ ਪੀ ਰਹੇ ਹਾਂ। ਸਵਾਦ ਆ ਕੌਫੀ?
ਹਾਂਜੀ।
ਟੇਸਟੀ ਹੈ ਨਾ? ਕਿੰਨਾ ਵਧੀਆ ਲੱਗ ਰਿਹਾ ਹੈ, ਅੱਛਾ ਲੱਗ ਰਿਹਾ।
ਬੈਂਚ ਨਹੀਂ ਲੱਭੇ।
ਸ਼ੁਕਰ ਆ ਇੱਕ ਬੈਂਚ ਮਿਲਿਆ ਸਾਨੂੰ ਉਦੋਂ ਦਾ ਨਾ। ਸਾਰੇ ਪਾਸੇ ਘੁੰਮ ਲਿਆ ਅਸੀਂ, ਉਧਰੋਂ ਵੀ ਘੁੰਮ ਆਏ ਆ, ਇੱਧਰ ਵੀ ਘੁੰਮ ਆਏ ਆ, ਕਿਸੇ ਪਾਸੇ ਬੈਂਚ ਨਹੀਂ ਸੀਗਾ, ਇੱਥੇ ਸੀਗਾ।
ਕੈਂਪ ਕੁੰਪ ਵਾਲੇ ਜਾਂਦੇ ਹੋਣੇ, ਕਦੀ ਨਹੀਂ ਰੱਖੇ ਇਹਨਾਂ ਨੇ।
ਹਾਂ। ਇਹ ਸੀ ਕਿ ਸਾਡੀ ਅੱਜ ਦੀ ਵੀਡੀਓ। ਅੱਜ ਅਸੀਂ ਆਏ ਸੀਗੇ ਇਨਵਰਗਰੀ ਪਾਰਕ ਤੇ ਇੱਥੇ ਆ ਕੇ ਜੋ ਐਡਵੈਂਚਰ ਅੱਜ ਅਸੀਂ ਕੀਤਾ ਆ, ਉਹ ਤਾਂ ਮੈਨੂੰ ਬਹੁਤ ਵਧੀਆ ਲੱਗਾ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਤੇ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।